ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਸ਼ਬਦ ਹੈ ਆਨੰਦ। ਆਨੰਦ ਸਾਹਿਬ ਜੀ ਦੀ ਬਾਣੀ ਵਿੱਚੋਂ ਇਸ ਸ਼ਬਦ ਦੇ ਤਿੰਨ ਰੂਪ ਲੱਭਦੇ ਨੇ। ਇੱਕ ਅਨੰਦ, ਦੱਦੇ ਨੂੰ ਔਂਕੜ, ਇੱਕ ਆਇੜਾ ਨੰਨਾ ਦੱਦਾ, ਇਹ ਨੰਨੇ ਨੂੰ ਟਿੱਪੀ ਨਹੀਂ, ਮੁਕਤਾ ਨੰਨਾ। ਫਿਰ ਇੱਕ ਤੀਜਾ ਸ਼ਬਦ ਹੈ ਆਇੜੇ ਨੂੰ ਕੰਨਾ, ਨੰਨੇ ਨੂੰ ਟਿੱਪੀ, ਦੱਦੇ ਨੂੰ ਔਂਕੜ। ਹੁਣ ਜਿਹੜਾ 40ਵੀਂ ਪੌੜੀ ਹੈ ਆਨੰਦ ਸਾਹਿਬ ਜੀ ਦੀ, ਇਹਦੇ ਵਿੱਚ ਗੁਰੂ ਜੀ ਕਹਿੰਦੇ ਨੇ, ਆਨੰਦ ਸੁਣੋ ਵਡਭਾਗੀ ਹੋ। ਤੇ ਕਈ ਸੱਜਣ ਜਿਹੜਾ ਇਹ ਨੰਨਾ ਮੁਕਤਾ ਹੈ, ਇਹਦੇ ਤੇ ਵੀ ਟਿੱਪੀ ਲਾ ਕੇ ਇਹਨੂੰ ਆਨੰਦ ਸੁਣੋ ਵਡਭਾਗੀ ਹੋ ਪੜ੍ਹੀ ਜਾਂਦੇ ਨੇ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸ਼ਬਦ ਲਿਖਿਆ, ਇਹ ਸ਼ੁੱਧ ਲਿਖਿਆ ਹੈ। ਇਹਨੂੰ ਕੋਲੋਂ ਟਿੱਪੀ ਲਾ ਕੇ ਸ਼ੁੱਧ ਕਰਨ ਦਾ ਯਤਨ ਨਹੀਂ ਕਰਨਾ ਚਾਹੀਦਾ। ਤੋ ਇਹ ਕਾਰਨ ਕੀ ਹੈ? ਕਿਉਂਕਿ ਇਹ ਤਿੰਨ ਮਾਤਰਾ ਵਾਲਾ ਸ਼ਬਦ ਹੈ, ਆਇੜਾ ਨੰਨਾ ਦੱਦਾ, ਇਹ ਤਿੰਨ ਮਾਤਰਕ ਸ਼ਬਦ ਹੈ। ਤੇ ਜਿਹੜਾ ਆਨੰਦ ਹੈ, ਇਹ ਮਾਤਰਾ ਘਟਾਉਣ ਲਈ ਟਿੱਪੀ ਹਟਾ ਕੇ ਨੰਨਾ ਮੁਕਤਾ ਕਰਕੇ ਗੁਰੂ ਜੀ ਨੇ ਲਿਖਿਆ ਹੈ ਆਨੰਦ। ਤੇ ਜਿਹੜਾ ਆਨੰਦ ਸ਼ਬਦ ਹੈ, ਇਹ ਚਾਰ ਮਾਤਰਾ ਵਾਲਾ ਹੈ, ਇਹ ਤਿੰਨ ਮਾਤਰਾ ਵਾਲਾ ਹੈ। ਤੇ ਇਹ ਜਦੋਂ ਲੋੜ ਪਈ, ਗੁਰੂ ਜੀ ਨੇ ਇਸ ਸ਼ਬਦ ਨੂੰ ਚਾਰ ਮਾਤਰਾ ਵਾਲਾ ਬਣਾ ਦਿੱਤਾ, ਆਇੜੇ ਨੂੰ ਕੰਨਾ ਲਾ ਕੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਇਹ ਪੰਜ ਮਾਤਰਾ ਵਾਲਾ ਸ਼ਬਦ ਬਣ ਗਿਆ। ਇੱਕ, ਦੋ, ਤਿੰਨ, ਚਾਰ, ਪੰਜ। ਇਹਦੇ ਤਿੰਨ ਰੂਪ ਮਿਲਦੇ ਨੇ, ਚਾਰ ਮਾਤਰਾ ਵਾਲਾ, ਤਿੰਨ ਮਾਤਰਾ ਵਾਲਾ ਤੇ ਪੰਜ ਮਾਤਰਾ ਵਾਲਾ। ਤੋ ਇਸ ਕਰਕੇ ਗੁਰੂ ਜੀ ਨੇ ਜਿਵੇਂ ਜਿਵੇਂ ਲਿਖਿਆ ਹੈ, ਉਵੇਂ ਉਵੇਂ ਉਹਨੂੰ ਪੜ੍ਹਨਾ ਹੈ। ਜੇ ਆਇੜੇ ਨੂੰ ਕੰਨਾ ਲਾ ਕੇ ਲਿਖਿਆ ਤੇ ਕੰਨਾ ਛੱਡਣਾ ਨਹੀਂ। ਜੇ ਆਇੜਾ ਮੁਕਤਾ ਲਿਖਿਆ ਹੈ, ਨੰਨਾ ਮੁਕਤਾ ਹੈ, ਤੇ ਉਹਨੂੰ ਮੁਕਤੇ ਰੂਪ ਵਿੱਚ ਹੀ ਉਚਾਰਨਾ ਹੈ।